ਆ ਗਿਆ ਰਕੇਸ਼, ਛਾ ਗਿਆ ਰਕੇਸ਼, ਸੈਵਨ seas ਤੋਂ CROATIA ਦਾ ਵੀਜ਼ਾ ਲੈ ਗਿਆ ਰਕੇਸ਼। ਬਹੁਤ ਬਹੁਤ ਮੁਬਾਰਕਾਂ ਰਕੇਸ਼ ਤੈਨੂੰ।
thank you ਭਾਜੀ, ਤੁਹਾਡੇ ਇਹ ਸਭ ਕੁਝ ਤੁਹਾਡੇ ਕਰਕੇ ਹੀ ਹੋਇਆ ਭਾਜੀ, ਸੱਚੀ Seriously ਭਾਜੀ, ਤੁਸੀਂ ਏਜੰਟ ਨਹੀਂ, ਤੁਸੀਂ ਭਰਾ ਹੋ, ਫੈਮਿਲੀ ਮੈਂਬਰ ਹੋ ਭਾਜੀ ਤੁਸੀਂ।
Thank you, thank you. ਪਹਿਲਾਂ ਮੈਨੂੰ ਬੋਲ ਲੈਣ ਦਿਓ, ਪਹਿਲਾਂ ਮੈਨੂੰ ਬੋਲ ਲੈਣ ਦਿਓ।
ਨਹੀਂ, ਮੈਨੂੰ ਸਰ ਜਿੰਨੀ ਖੁਸ਼ੀ ਹੈਗੀ ਆ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਚਲੋ ਧੰਨਵਾਦ ਬਹੁਤ ਬਹੁਤ।
ਇਹ
ਸਾਰਾ ਪਰਿਵਾਰ ਹੀ ਬਹੁਤ ਵਧੀਆ, ਇਹਨੇ ਯਕੀਨ ਵੀ ਬਹੁਤ ਕੀਤਾ ਸੀ ਤੇ ਇਹਨੂੰ ਕਹਿੰਦੇ ਮਿਹਨਤਾਂ ਦੇ ਫਲ ਤੇ ਯਕੀਨ ਦਾ ਫਲ ਇਹਨੂੰ ਕਹਿੰਦੇ ਆ। ਇੱਕ ਸਾਲ ਤੋਂ ਮੁੰਡੇ ਨੇ ਵੇਟ ਕੀਤੀ CROATIA ਦੇ ਵੀਜ਼ੇ ਲਈ। ਅਸੀਂ ਲੋਕਾਂ ਵਾਂਗ ਟਾਈਮ ਨਹੀਂ ਲੱਗਿਆ, ਇਹ ਟਾਈਮ ਲੋਕਾਂ ਦੀ ਵਜ੍ਹਾ ਕਰਕੇ ਲੱਗਿਆ। ਕੁਛ ਕਲਾਇੰਟ ਸਾਡੇ ਬੈਕਆਊਟ ਹੋ ਗਏ ਸੀਗੇ ਮਾਰਚ ਤੇ ਅਪ੍ਰੈਲ ਦੇ ਮਹੀਨੇ ਦੇ ਵਿੱਚ, ਉਹਨਾਂ ਨੇ ਸਾਨੂੰ ਖਰਾਬ ਬਹੁਤ ਕੀਤਾ ਸੀ, ਉਹਦੇ ਕਰਕੇ ਵਿਚਾਰਾ ਰਕੇਸ਼ ਵੀ ਖਰਾਬ ਹੋਇਆ, ਪਰ ਇਹਦਾ ਯਕੀਨ ਸਾਡੇ ਤੇ ਬਣਿਆ ਸੀ। ਦੁਬਾਰਾ ਕੇਸ ਸਾਡੇ ਕੋਲੋਂ ਅਪਲਾਈ ਕਰਕੇ ਪੰਜ ਮਹੀਨੇ 'ਚ ਇਹਦਾ ਵੀਜ਼ਾ ਕਲੀਅਰ ਹੋਇਆ, ਪਰ ਟੋਟਲ ਟਾਈਮ ਇਹਦਾ ਇੱਕ ਸਾਲ ਲੱਗ ਗਿਆ, ਪਰ ਯਕੀਨ ਇਹਦਾ ਇੱਕ ਸਾਲ ਤੋਂ ਬਣਿਆ ਹੋਇਆ ਸੀ। ਅੱਜ ਆਪਾਂ ਰਕੇਸ਼ ਤੋਂ ਸਟੋਰੀ ਸੁਣਦੇ ਆ। ਪਹਿਲਾਂ ਹੀ ਉਹ ਸ਼ੁਰੂ ਹੋ ਗਿਆ ਆਪਣੇ ਦਿਲ ਦੇ ਵਾਲ ਕੱਢਣੇ, ਹੁਣ ਦੱਸੂਗਾ ਤੁਹਾਨੂੰ, ਕਿਉਂਕਿ ਜੋ ਹੈ ਸੱਚ ਆ ਸਾਹਮਣੇ ਆ। ਆ ਵੀਜ਼ਾ ਲੱਗਿਆ ਹੋਇਆ। ਗੱਲ ਦੱਸੋ ਜੀ ਰਕੇਸ਼, ਕਿਵੇਂ ਲੱਗਿਆ ਸੈਵਨ seas ਤੋਂ ਸਰਵਿਸ ਲੈ ਕੇ ਤੇ ਕਿੱਦਾਂ ਦੀ ਸਟੋਰੀ ਰਹੀ, ਕਿੱਦਾਂ ਦੀ ਜਰਨੀ ਰਹੀ?
ਭਾਜੀ ਮੇਰੇ ਕੋਲ ਸ਼ਬਦ ਹੈ ਨਹੀਂ ਜੇ ਭਾਜੀ ਤੁਹਾਡੇ ਵਾਸਤੇ, ਇਹ ਕਿਹੜੇ ਵਰਡ ਨਾਲ ਮੈਂ ਤੁਹਾਨੂੰ thank you ਕਵਾਂ, ਕਿਉਂਕਿ ਮੈਂ ਪਹਿਲ ਕਿਉਂਕਿ ਮੈਂ ਪਹਿਲਾਂ ਵੀ ਮੈਂ ਧੋਖਾ ਖਾ ਚੁੱਕਿਆ ਗਲਤ ਬੰਦੇ ਕੋਲ ਜਾ ਕੇ।
ਹਲੋ, ਮੂੰਹ ਨਾਲ, ਮੂੰਹ ਨਾਲ।
ਅਤੇ ਪਹਿਲਾਂ ਮੈਂ ਮਾਲਟਾ ਦਾ ਲਾਇਆ ਸੀ ਭਾਜੀ,
ਪਹਿਲਾਂ ਕਿਹੜੀ ਕੰਟਰੀ ਦਾ ਲਾਇਆ ਸੀ? ਅੱਛਾ, ਮਾਲਟਾ ਦਾ ਕਿਹੜਾ ਵੀਜ਼ਾ?
ਡੀ ਟਾਈਪ ਹੀ ਸੀ ਭਾਜੀ, ਵਰਕ ਪਰਮਿਟ ਹੀ ਸੀਗਾ ਡਿਲੀਵਰੀ ਦੇ ਵਿੱਚ।
ਅੱਛਾ, ਕਿੰਨੇ ਪੈਸੇ ਖਰਾਬ ਕਰ ਲਏ
ਭਾਜੀ ਮੈਂ ਦੋ ਲੱਖ ਰੁਪਇਆ ਮੇਰਾ ਚਲਾ ਗਿਆ ਜੀ। ਦੇਖੋ, ਤੇ ਮੈਨੂੰ ਪਤਾ ਮੈਂ ਕਿਸ ਤਰ੍ਹਾਂ ਸਰ ਮੈਂ ਜੋੜਿਆ ਸੀਗਾ ਮਿਹਨਤ ਕਰਕੇ।
ਤੁਸੀਂ? ਮਾਰਚ ਤੋਂ ਪਹਿਲਾਂ ਵਾਲੇ ਤੁਹਾਡੇ ਕੋਈ ਐਡਵਾਂਸ ਲਿਆ?
ਨਹੀਂ ਭਾਜੀ।
ਇਹ ਮਾਰਚ ਤੋਂ ਪਹਿਲਾਂ ਵਾਲੇ ਨੇ ਇਹਨਾਂ ਤੋਂ ਕੋਈ ਐਡਵਾਂਸ ਨਹੀਂ ਲਿਆ, ਪਰ ਕੁਝ ਬੰਦਿਆਂ ਨੇ ਸਾਨੂੰ ਖਰਾਬ ਕੀਤਾ ਤਾਂ ਅਸੀਂ ਐਡਵਾਂਸ ਸਿਕਿਉਰਿਟੀ ਲੈਣੀ ਸ਼ੁਰੂ ਕੀਤੀ। ਉਹ ਵੀ ਅਸੀਂ ਕੋਈ ਡਿਡਕਸ਼ਨ ਨਹੀਂ ਕਰਦੇ, ਸਿਕਿਉਰਿਟੀ ਆ ਹੰਡਰਡ ਪਰਸੈਂਟ ਰਿਫੰਡੇਬਲ ਹੁੰਦੀ ਆ। ਅਸੀਂ ਇਹ ਸਾਡੇ ਕੋਲ ਮਾਰਚ ਤੋਂ ਪਹਿਲਾਂ ਅਸੀਂ ਕੋਈ ਨਹੀਂ ਲਿਆ, ਪਰ ਇਹਨਾਂ ਵਰਗੇ ਹਰੇਕ ਨਹੀਂ ਹੁੰਦਾ, ਚੰਗੇ ਤੇ ਮਾੜੇ ਦੋਨੇ ਹੁੰਦੇ ਆ। ਬਾਕੀ ਤੁਸੀਂ ਦੱਸੋ ਫਿਰ ਮਾਲਟਾ ਤੋਂ ਬਾਅਦ ਫਿਰ ਕਿਵੇਂ ਯਕੀਨ ਕੀਤਾ ਸਾਡੇ ਤੇ?
ਭਾਜੀ ਬਸ ਜਿਸ ਤਰ੍ਹਾਂ ਤੁਸੀਂ ਦੱਸਿਆ ਸੀਗਾ ਕਿ ਅਸੀਂ ਐਡਵਾਂਸ ਨਹੀਂ ਲੈਂਦੇ, ਵਾਕਈ ਨਹੀਂ ਤੁਸੀਂ ਭਾਜੀ ਐਡਵਾਂਸ ਲਿਆ। ਸਾਨੂੰ ਇਹ ਚੀਜ਼ ਦੀ ਬੜੀ ਖੁਸ਼ੀ ਸੀ ਭਾਜੀ।
ਪਰ ਅੱਜ ਜਦੋਂ ਐਡਵਾਂਸ ਲੈ ਰਹੇ ਆ ਤੇ ਤੁਹਾਨੂੰ ਕਿੱਦਾਂ ਲੱਗ ਰਿਹਾ ਵੀ ਕਿਉਂ ਲੈ ਰਹੇ ਆ? ਉਹ
ਭਾਜੀ ਜਿਹੜੇ ਬੰਦਿਆਂ ਨੇ ਖਰਾਬ ਕੀਤਾ ਉਹ ਬੰਦੇ,
ਸਮਝ ਸਕਦੇ ਆ ਹਨਾ ਵੀ, ਕਿਉਂਕਿ
ਹੁਣ ਮੈਂ ਹੁਣ ਕੀ ਕਵਾਂ, ਉਹ ਤਾਂ ਬੇਵਕੂਫ ਇਨਸਾਨ ਹੈਗੇ ਭਾਜੀ। ਜਿਹੜਾ ਬੰਦਾ ਇੱਕ ਸਹੀ ਰਸ ਸਹੀ ਕੰਮ ਕਰ ਰਿਹਾ, ਉਹਨੂੰ ਖਰਾਬ ਕਰਨਾ ਕਿੱਡੀ ਗਲਤ ਗੱਲ ਆ।
ਇਹਨਾਂ ਦੇ ਇਮੋਸ਼ਨਸ ਜਿਹੜੇ ਹੈਗੇ ਨੇ ਵਿਦਆਊਟ ਐਡਵਾਂਸ ਵਾਲੇ ਕਈ ਬੰਦੇ ਹੋਣਗੇ, ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਐਡਵਾਂਸ ਕਰਕੇ ਨਹੀਂ ਅਪਲਾਈ ਕਰਦੇ। ਪਰ ਦੇਖੋ ਇਹਦੇ ਹੀ ਛੇ ਮਹੀਨੇ ਖਰਾਬ ਹੋਏ ਸੀ ਉਹ, ਜਿਹਦੇ ਕਰਕੇ ਮੈਨੂੰ ਉਹ ਹਰਟ ਹੋਇਆ ਸੀ ਕਿ ਵੀ ਮੇਰੇ ਕਰਕੇ ਕਿਸੇ ਹੋਰ ਦਾ ਫਿਊਚਰ ਟਾਈਮ ਕਿਉਂ ਖਰਾਬ ਹੋਵੇ, ਮੈਂ ਬੰਦੇ ਨੂੰ ਗਲਤ ਜੱਜ। ਸਾਡੇ ਕੋਲ ਕੋਈ ਇੱਥੇ ਤਰਾਜੂ ਨਹੀਂ ਹੈਗਾ ਜਿਹਦੇ ਵਿੱਚ ਅਸੀਂ ਚੈੱਕ ਕਰ ਸਕੀਏ ਕਿ ਸਹੀ ਕੌਣ ਆ ਤੇ ਗਲਤ ਕੌਣ ਆ। ਇਹਦੇ ਵਿੱਚ ਰਕੇਸ਼ ਵੀ ਆ ਤੇ ਮਹੇਸ਼ ਵੀ ਆ। ਰਕੇਸ਼ ਸਾਡੇ ਕੋਲੇ ਵੀਜ਼ਾ ਆ ਕੇ ਸਾਡੇ ਤੇ ਟਰਸਟ ਕਰਕੇ ਵੀਜ਼ਾ ਲੈ ਗਿਆ। ਮਹੇਸ਼ ਵਰਗੇ, ਉਹ ਪਾਤਣਾ ਵਰਗੇ, ਜਿਹੜੇ ਮੈਂ ਉਹਨਾਂ ਦੇ ਨਾਮ ਬਾਰ-ਬਾਰ ਲੈਣਾ ਨਹੀਂ ਚਾਹੁੰਦਾ, ਯਾਦ ਨਹੀਂ ਕਰਨਾ ਚਾਹੁੰਦਾ, ਜਿਨ੍ਹਾਂ ਨੇ ਕਰਕੇ ਚਲੋ ਹਰ ਕੋਈ ਸਾਨੂੰ ਸਿਖਾ ਕੇ ਗਿਆ, ਅਸੀਂ ਅੱਗੇ ਤੋਂ ਸਿਕਿਉਰਿਟੀ ਯੂਜ਼ ਕਰਨ ਲੱਗ ਗਏ। ਹੁਣ ਦੱਸੋ, ਵੀਜ਼ਾ ਲੈ ਕੇ ਕਿੱਦਾਂ ਲੱਗਿਆ, ਕਿਵੇਂ ਤੁਹਾਨੂੰ ਸਰਵਿਸ ਕਿੱਦਾਂ ਲੱਗੀ, ਪਹਿਲਾਂ ਇਹ ਦੱਸੋ, ਕਿਉਂਕਿ ਮੇਨ ਸੈਵਨ ਸੀ ਤਾਂ ਸਰਵਿਸ ਕਰਕੇ ਜਾਣਾ ਜਾਂਦਾ ਨਾ, ਪੈਸੇ ਤਾਂ ਚਲੋ ਪਤਾ ਹੀ ਹੈ।
ਭਾਜੀ ਸਰਵਿਸ, ਹਾਂਜੀ, ਮੈਂ ਤਾਂ ਇਹੋ ਗੱਲ ਕਹਿਣਾ ਚਾਹਾਂਗਾ ਕਿ ਬਾਈ ਕਿਸੇ ਕੋਲ ਧੱਕੇ ਖਾਣ ਨਾਲੋਂ ਚੰਗਾ ਬਾਈ ਹੁਣਾਂ ਕੋਲ ਆ ਜਾਓ। ਪ੍ਰੀਤ ਭਾਜੀ ਨੇ ਹੀ ਤੁਹਾਡਾ ਕੰਮ ਕਰਾ ਕੇ ਦੇਣਾ ਜੇ।
ਸ਼ੁਕਰ ਹੈ।
ਬਹੁਤ ਹੀ ਵਧੀਆ। ਈਵਨ ਕਿ ਆ ਹੁਣ ਜਿੰਨੇ ਦਿਨ ਕਹੇ, ਘੱਟ ਦਿਨਾਂ ਵਿੱਚ ਹੀ ਵੀਜ਼ਾ ਆਇਆ ਜੇ।
ਨੱਬੇ ਦਿਨ ਐਮਬੈਸੀ ਲੈਂਦੀ ਆ, ਤੁਸੀਂ ਪੂਰੇ ਪੰਤਾਲੀ ਵਰਕਿੰਗ ਡੇ ਦੇ ਵਿੱਚ ਇਹਨਾਂ ਨੂੰ ਵੀਜ਼ਾ ਲੈ ਤਾ।
ਹਾਂਜੀ, ਵੀਜ਼ਾ ਮਿਲ ਗਿਆ ਜੀ। ਹਾਂਜੀ, ਬਿਲਕੁਲ ਭਾਜੀ।
ਤੇ ਅੱਛਾ, ਅਪਾਇੰਟਮੈਂਟ ਦਾ ਕੋਈ ਜਿਹੜਾ ਕਹਿੰਦਾ ਸੀ ਲੰਬੇ ਇੱਕ ਇੱਕ ਮਹੀਨਾ, ਡੇਢ ਡੇਢ ਮਹੀਨਾ ਅਪਾਇੰਟਮੈਂਟ ਲਈ ਵੇਟ ਕਰਨੀ ਹੈ ਵਰਕ ਪਰਮਿਟ ਤੋਂ ਬਾਅਦ, ਤੁਹਾਨੂੰ ਕਿੰਨੇ ਦਿਨਾਂ ਦੇ ਵਿੱਚ ਤੁਹਾਨੂੰ ਐਮਬੈਸੀ ਵਿੱਚ ਸਬਮਿਟ ਹੋ ਗਏ ਸੀ?
ਨਹੀਂ ਭਾਜੀ, ਦਸ ਦਸ ਦਿਨਾਂ ਦੇ ਵਿੱਚ ਵਿੱਚ ਹੀ ਭਾਜੀ ਉਹਨਾਂ ਨੇ ਸਾਰਾ ਕੰਮ ਕਰਵਾਤਾ ਨਾਲ ਜਾ ਕੇ। ਈਵਨ ਮੇਰੇ ਨਾਲ ਉਦੋਂ ਤੱਕ ਰਹੇ ਜਿੰਨੀ ਦੇਰ ਫਾਈਲ ਜਮ੍ਹਾਂ ਨਹੀਂ ਹੋ ਗਈ।
ਬਾਹਰ ਆ ਕੇ ਵੀ ਮੈਨੂੰ ਮਿਲੇ, ਬੜੀ ਖੁਸ਼ੀ ਹੋਈ।
ਬਾਹਰ ਆ ਕੇ ਮਿਲ ਕੇ।
ਉਹ ਵੀ ਅਸੀਂ ਫੋਟੋ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦੋਂ ਸਾਰੀ ਚੀਜ਼ਾਂ ਅਸੀਂ ਤੁਹਾਡੇ ਨਾਲ ਕਰਦੇ ਹਾਂ, ਕਿਉਂਕਿ ਸਾਡੇ ਕੋਲ ਤਾਂ ਖੁੱਲੀ ਕਿਤਾਬ ਆ।
ਹਾਂਜੀ,
ਅਸੀਂ ਏਜੰਟਸ ਦੇ ਜਿਹੜੇ ਕਲਾਇੰਟ ਆ ਉਹਨਾਂ ਦੇ ਰਿਵਿਊਜ਼ ਨਹੀਂ ਪਾਉਂਦੇ, ਤੇ ਜਿਹੜੇ ਸਾਡੇ ਆ ਉਹਨਾਂ ਦੇ ਅਸੀਂ ਰਿਵਿਊਜ਼ ਵੀ ਪਾਉਂਦੇ ਆ, ਉੱਥੇ ਜਾਂਦੇ ਦੀ ਵੀਡੀਓ ਵੀ ਦਿਖਾਉਂਦੇ ਆ। ਵੀਜ਼ਾਸ ਇਸ ਟਾਈਮ ਸਾਡੇ ਕਾਫੀ ਲੱਗੇ ਹੋਏ ਨੇ, ਪਰ ਉਹਦੇ ਵਿੱਚ ਕੁਝ ਏਜੰਟਸ ਨੇ, ਕੁਝ ਆਪਣੇ ਭਰਾ ਨੇ ਜਿਹੜੇ ਮੇਰੇ ਕੋਲੇ ਆਏ ਨੇ, ਪਹਿਲਾਂ ਕੈਂਡੀਡੇਟ ਬਣ ਕੇ ਆਉਂਦੇ ਆ, ਵੀਜ਼ੇ ਤੋਂ ਬਾਅਦ ਭਰਾ ਹੀ ਬਣਦੇ ਆ, ਹਨਾ?
ਬਿਲਕੁਲ ਭਾਜੀ, ਮੈਂ- ਤੁ- ਤੁਸੀਂ ਤੇ ਸਾਡੇ ਫੈਮਿਲੀ ਮੈਂਬਰ ਹੋ ਭਾਜੀ, ਸੱਚੀ।
ਇਹੀ ਅਸੀਂ ਖੱਟਿਆ। Thank you, ਸ਼ੁਕਰ ਹੈ, ਸ਼ੁਕਰ ਆ।
ਸੱਚੀ ਭਾਜੀ।
ਇਹ ਚੀਜ਼ ਸੁਣਨੀ ਮੇਰੇ ਲਈ ਬਹੁਤ ਵੱਡੀ ਗੱਲ। ਮੈਂ ਇਹਦੇ ਪਿੱਛੇ ਬਹੁਤ ਤਪੱਸਿਆ ਕਰਦਾ, ਦਿਨ ਰਾਤ ਟੈਨਸ਼ਨ 'ਚ ਵੀ ਰਹਿੰਦਾ, ਮੇਰੀ ਫੈਮਿਲੀ ਵੀ ਇਹਦੇ ਵਿੱਚ ਸਰਵਾਈਵ ਕਰਦੇ ਆ, ਮੇਰਾ ਸਟਾਫ ਵੀ ਸਰਵਾਈਵ ਕਰਦਾ, ਹਰ ਇੱਕ ਚੀਜ਼ ਕਰਦੇ ਆ। ਅਸੀਂ ਤੁਹਾਡੇ ਲਈ ਬਹੁਤ ਮਿਹਨਤ ਕਰਦੇ ਹਾਂ।
ਹਾਂਜੀ ਭਾਜੀ।
ਇੱਕ ਇੱਕ ਦਿਨ ਦਾ ਸਾਨੂੰ ਇਹ ਤਾਂ ਤੁਹਾਨੂੰ ਵੀਜ਼ਾ ਦਿਖਦਾ, ਪਰ ਇਹਦੇ ਪਿੱਛੇ ਜਿਵੇਂ ਉਹ ਬਣਿਆ, ਕਿਵੇਂ ਉਹਦੇ ਲਈ ਮਿਹਨਤਾਂ ਕੀਤੀਆਂ, ਕਿਵੇਂ ਕਿਵੇਂ ਅਸੀਂ EMPLOYER ਨਾਲ ਸਖਤ ਹੁੰਨੇ ਆ, ਕਿੱਥੇ ਨਰਮ ਹੁੰਨੇ ਆ, ਕਿੱਥੇ ਕਲਾਇੰਟ ਨਾਲ ਸਖਤ ਹੁੰਨੇ ਆ, ਕਿੱਥੇ ਨਰਮ ਹੁੰਨੇ ਆ, ਇਹਦੇ ਵਿੱਚ ਹੀ ਹੈ ਸਾਰਾ ਕੁਝ। ਤੁਸੀਂ ਹੋਰ ਕੀ ਕਹਿਣਾ ਚਾਹੋਗੇ?
ਬਸ ਭਾਜੀ, ਤੁਹਾਡਾ thank you ਹੀ ਆ ਹੁਣ। Thank you ਤੋਂ ਬਾਅਦ ਮੈਂ ਤੁਹਾਨੂੰ ਕੀ ਕਵਾਂ ਭਾਜੀ, ਸੱਚੀ।
ਸ਼ੁਕਰ ਹੈ ਜੀ। ਇਹ ਚੀਜ਼ਾਂ ਸੁਣਨੀਆਂ, ਅਸੀਂ ਵੀ ਵਡਭਾਗੀ ਹਾਂ, ਤੁਸੀਂ ਵੀ ਬਹੁਤ ਜ਼ਿਆਦਾ ਵਡਭਾਗੀ ਹੋ ਜਿਹੜਾ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਹੋ, ਸ਼ੇਅਰ ਕਰਦੇ ਹੋ, ਸੁਜੈਸ਼ਨ ਚ ਆਉਂਦੀ ਆ, ਰਕੇਸ਼ ਵਰਗੇ ਦੇਖਦੇ ਆ, ਉਹ ਦੇਖਦੇ ਆ ਵੀ ਸਹੀ ਕੰਮ ਵੀ ਹੁੰਦੇ ਆ।
ਬਿਲਕੁਲ ਭਾਜੀ।
ਹੁਣ ਜਿਵੇਂ ਆਹ ਵੀਡੀਓ ਪੈ ਰਹੀ ਆ, ਤੁਹਾਡਾ ਮੈਸੇਜ ਸਾਰਿਆਂ ਤੱਕ ਪਹੁੰਚਣਾ, ਉਹਨੂੰ ਦੇਖ ਕੇ ਕਈ ਬੰਦੇ ਅਟੈਚ ਕਰਦੇ ਵੀ ਸਹੀ ਕੰਮ ਵੀ ਹੁੰਦੇ ਆ, ਕਿਤੇ ਗਲਤ ਵੀ ਹੁੰਦੇ ਆ, ਕਿਤੇ ਚੰਗੇ ਵੀ ਹੁੰਦੇ ਆ, ਪਰ ਚੰਗੇ ਤੁਸੀਂ ਪਛਾਣਨਾ।
ਬਿਲਕੁਲ ਭਾਜੀ। ਬਿਲਕੁਲ ਭਾਜੀ। ਬਿਲਕੁਲ ਭਾਜੀ।
ਜਿੱਥੇ ਤੱਕ ਤੁਸੀਂ ਰਿਵਿਊਜ਼ ਵੀਡੀਓ ਨਹੀਂ ਦੇਖਦੇ, ਤੁਸੀਂ ਕਲਾਇੰਟ ਗਏ ਨਹੀਂ ਦੇਖਦੇ, ਇਕੱਲੇ ਪਾਸਪੋਰਟ ਦੇਖਦੇ ਹੋ, ਉੱਥੇ ਤੁਸੀਂ ਵੀ ਗਲਤ ਹੋ। ਉੱਥੇ ਹੁਣ ਮੇਰੇ ਕੋਲੇ ਹੁਣੇ ਆਏ ਸੀਗੇ ਤੇਰਾਂ ਲੱਖ ਰੁਪਈਆ ਚੰਡੀਗੜ੍ਹ, ਸੌਰੀ ਉੱਥੇ ਕਿੱਥੇ ਕਹਿ ਰਹੇ ਸੀ, ਹੁਸ਼ਿਆਰਪੁਰ ਹਨਾ, ਹੁਸ਼ਿਆਰਪੁਰ ਤੇਰਾਂ ਲੱਖ ਰੁਪਈਆ ਯੂਕੇ ਦੇ ਨਾਂ ਤੇ ਉਹਨੇ ਗਵਾਤਾ ਐਡਵਾਂਸ ਦੇ ਵਿੱਚ ਹੀ।
ਹਾਂਜੀ। ਐਡਵਾਂਸ। ਹਾਂਜੀ, ਹੁਸ਼ਿਆਰਪੁਰ। ਹਾਂਜੀ, ਐਡਵਾਂਸ ਦੇ ਦਿੱਤਾ, ਹਾਂਜੀ।
ਸੋ ਇਹਨਾਂ ਚੀਜ਼ਾਂ ਤੋਂ ਬਚੋ। ਉਸ ਤੋਂ ਬਾਅਦ ਵੀ ਉਹ ਸਾਡੇ ਤੇ ਟਰਸਟ ਕਰਕੇ ਸਾਡੇ ਕੋਲੇ ਅਪਲਾਈ ਕਰਕੇ ਗਿਆ। ਇਹੀ ਖੱਟਿਆ preet sekhon ਨੇ, ਸੈਵਨ seas ਨੇ। ਬਹੁਤ ਔਖੇ ਹੁੰਦੇ ਆ ਲੋਕਾਂ ਦੇ ਫਿਊਚਰ ਸੈੱਟ ਕਰਨੇ, ਲੋਕਾਂ ਦੀਆਂ ਉਮੀਦ- ਉਮੀਦਾਂ ਤੇ ਖੜੇ ਉਤਰਨਾ ਬਹੁਤ ਔਖਾ। ਸਾਡੇ ਲਈ ਉਹ ਟਾਸਕ ਬਹੁਤ ਵੱਡੇ ਹੁੰਦੇ ਨੇ, ਪਰ ਇਹੀ ਯਕੀਨ, ਇਹੀ thank you ਸੁਣਨ ਲਈ ਸਾਡੇ ਕੰਨ ਤਰਸ ਜਾਂਦੇ ਆ। ਅਸੀਂ ਵੀ ਸਾਡੇ ਲਈ ਵੀਜ਼ਾ ਵੈਲਿਊਏਬਲ ਨਹੀਂ, ਇਹ ਇਮੋਸ਼ਨਸ ਵੈਲਿਊਏਬਲ ਆ। ਇੱਕ ਸਾਲ ਦੇ ਵਿੱਚ ਅਸੀਂ ਸ਼ਾਇਦ ਕੋਈ ਹੋਰ ਬੰਦਾ ਪਾ ਕੇ ਕੱਢ ਸਕਦੇ ਸੀ, ਪਰ ਇਹ ਇਮੋਸ਼ਨਸ, ਇਹ thank you ਨਹੀਂ ਮਿਲਣਾ ਸੀ। ਪਹਿਲਾਂ ਵੀ ਗੱਲ ਕਰਕੇ ਹਟੇ। ਜੋ ਇਹਨਾਂ ਦੇ ਫਾਦਰ ਸਾਹਿਬ ਦਾ ਮੇਰੇ ਤੇ ਇਤਬਾਰ ਸੀ, ਵਿਸ਼ਵਾਸ ਸੀ, ਇਹਦਾ ਵਿਸ਼ਵਾਸ ਸੀ ਪਹਿਲਾਂ ਹੀ ਸਾਰਾ ਕੁਝ। ਅੱਜ ਤੱਕ ਕੋਈ ਟੋਪੀ ਪਈ ਹੋਵੇ?
ਨਹੀਂ ਭਾਜੀ, ਟਰਾਂਸਪੇਰੈਂਟ ਕੰਮ।
ਤੁਸੀਂ ਏਜੰਟ ਕੋਲੇ ਜਾਓ ਤੇ ਉਹ ਟੋਪੀਆਂ ਦੇ ਢੇਰ ਲਾ ਦਿੰਦਾ, ਤੇ ਅੱਜ ਤੱਕ ਤੁਹਾਨੂੰ ਕੋਈ ਮਿਸਕਮਿਟਮੈਂਟ ਜਾਂ ਹਾਂ ਕੱਲ ਨੂੰ ਪਰਮਿਟ ਆਜੂ, ਪਰਸੋਂ ਆਜੂ?
ਨਾ, ਨਹੀਂ ਭਾਜੀ, ਇਹ ਇਹ ਚੀਜ਼ ਤਾਂ ਹੋਈ ਨਹੀਂ ਜੀ ਭਾਜੀ, ਹਕੀਕਤ ਦੱਸਣ ਡਿਆ।
ਮੈਨੂੰ ਜਦ ਤੱਕ ਕੱਲ ਦਾ ਨਹੀਂ ਪਤਾ ਹੁੰਦਾ, ਮੈਨੂੰ ਕਈ ਵਾਰੀ EMPLOYER ਕਹਿੰਦਾ ਜੀ ਪਰਸੋਂ ਪਰਮਿਟ ਆਜੂ, ਮੈਂ ਆਪਣੇ ਮੂੰਹੋਂ ਨਹੀਂ ਬੋਲਦਾ ਜਦ ਤੱਕ ਚੀਜ਼ ਮੇਰੇ ਹੱਥ 'ਚ ਨਹੀਂ ਆ ਜਾਂਦੀ।
ਹਾਂਜੀ
ਸਮ ਟਾਈਮ ਕਈ ਚੀਜ਼ਾਂ ਆਪਾਂ ਗੱਡੀ ਚਲਾਉਂਦੇ ਆ ਜੀ, ਆਪਾਂ ਮੰਨ ਲਓ ਤੁਸੀਂ ਲੁਧਿਆਣੇ ਆ ਰਹੇ ਹੋ, ਅੰਮ੍ਰਿਤਸਰ ਤੋਂ ਲੁਧਿਆਣੇ, ਗੱਡੀ ਗੱਡੀ ਤੁਹਾਡੀ ਜਾ ਕੇ ਗ- ਫਗਵਾੜੇ ਜਾਂ ਗੁਰਾਇਆ ਜਾਂ ਫਿਲੌਰ ਆ ਕੇ ਖਰਾਬ ਹੋ ਗਈ, ਤੁਸੀਂ ਲੁਧਿਆਣੇ ਨਹੀਂ ਪਹੁੰਚ ਪਾਏ, ਫਿਰ ਉਹਦੇ ਵਿੱਚ ਦੋਸ਼ ਕਿਹਦਾ ਹੋਇਆ? ਗੱਡੀ ਦਾ ਹੋਇਆ ਨਾ ਜਾਂ ਸਮੇਂ ਦਾ ਹੋਇਆ? ਉਵੇਂ ਹੀ ਕਈ ਵਾਰੀ ਤੁਹਾਡਾ ਪਰਮਿਟ ਆਉਂਦਾ ਪਿੱਛੋਂ ਲੇਟ ਹੋ ਜਾਂਦਾ, EMPLOYER ਦੀ ਵੀ ਗਲਤੀ ਨਹੀਂ ਹੁੰਦੀ, ਸਾਡੀ ਵੀ ਨਹੀਂ ਹੁੰਦੀ, ਵਿੱਚੋਂ ਕੋਈ ਨਾ ਕੋਈ ਕੰਡੀਸ਼ਨਸ ਇਦਾਂ ਦੀਆਂ ਆ ਜਾਂਦੀਆਂ, ਸਮ ਟਾਈਮ ਹੋ ਜਾਂਦਾ।
ਹਾਂਜੀ ਹਾਂਜੀ
ਸੋ ਅਸੀਂ ਤੁਹਾਡੇ ਨਾਲ ਹੀ ਖੜੇ ਹਾਂ, ਹਮੇਸ਼ਾ ਖੜੇ ਰਵਾਂਗੇ।
ਹਾਂਜੀ
ਇੱਥੇ ਨਹੀਂ ਰਕੇਸ਼, ਇਹ ਆਪਣੀ ਵਰਡਿੰਗ ਪੈਣੀ ਹੈ। ਅੱਜ ਰਕੇਸ਼ ਨਾਲ ਮੈਂ ਇਕੱਲਾ ਇੱਥੇ ਨਹੀਂ ਵੀ ਵੀਜ਼ਾ ਲੈ ਲਿਆ, ਪੇਮੈਂਟ ਲੈ ਲਈ, ਇੱਥੇ ਰਿਸ਼ਤਾ ਨਹੀਂ ਖਤਮ ਹੋਇਆ, ਇਹ ਰਿਸ਼ਤਾ ਅੱਜ ਤੋਂ ਸ਼ੁਰੂ ਹੋਇਆ। ਮੈਂ ਤੁਹਾਨੂੰ ਪਹਿਲਾਂ ਕਿਹਾ, ਪਹਿਲਾਂ ਕੈਂਡੀਡੇਟ ਸੀ, ਅੱਜ ਤੋਂ ਮੇਰਾ ਇਹ ਭਰਾ ਛੋਟਾ। ਹਰ ਇੱਕ ਚੀਜ਼ ਤੇ ਇਹਦੇ ਨਾਲ ਖੜਾਂਗੇ। ਜੋ ਚੀਜ਼ ਇਹਨੂੰ ਸਾਫ਼ ਦਿਖਦੀ ਆ ਉਹੀ ਦੱਸਾਂਗੇ। ਜੋ ਕੰਮ ਆ, ਅਕੋਮੋਡੇਸ਼ਨ ਆ, ਸਾਰੀ ਵੀਡੀਓਜ਼ ਪਹਿਲਾਂ ਵੀ ਪਈਆਂ, ਉਹੀ ਮਿਲਣਗੀਆਂ।
ਠੀਕ ਹੈ।
ਠੀਕ ਹੈ, ਤੁਸੀਂ ਸਾਡੇ ਨਾਲ ਜੁੜੇ ਰਹੋ।
ਹਾਂਜੀ ਹਾਂਜੀ ਭਾਜੀ, ਤੁਹਾਨੂੰ ਬਹੁਤ ਬਹੁਤ ਭਾਜੀ ਸ਼ੁਕਰੀਆ।
ਬਹੁਤ ਬਹੁਤ ਮੁਬਾਰਕਾਂ। ਚਲੋ ਬਖਸ਼ੇ ਤਰ ਤਰ ਭੁੱਲੋ ਤੁਸੀਂ।
ਬਸ ਭਾਜੀ। ਮਹਾਰਾਜ, ਅਸੀਂ ਅਸੀਂ ਵੀ ਤੁਹਾਡੇ ਤੇ ਉਨੇ ਹੀ ਥੈਂਕਫੁਲ ਹਾਂ ਜਿੰਨੇ ਤੁਸੀਂ ਹੋ ਭਾਜੀ। ਮੈਂ ਕਹਿੰਦਾ ਕਿ ਮੈਂ ਤੁਹਾਡਾ ਦੇਣ ਹੀ ਨਹੀਂ ਦੇ ਸਕਦਾ ਭਾਜੀ ਮੇਰੇ ਕੋ ਸੱਚੀ।
ਦੋਨੇ ਆ। ਇਹ ਇੱਕ ਹੱਥ ਨਾਲ ਹੱਥ ਨਹੀਂ ਮਿਲਦਾ, ਇਹ ਦੂਜੇ ਹੱਥ ਵੱਧਦਾ ਤਾਂ ਮਿਲਦਾ।
ਹਾਂਜੀ ਭਾਜੀ। ਹਾਂਜੀ
ਕੱਲਾ ਸਾਡੇ ਤੋਂ ਐਕਸਪੈਕਟੇਸ਼ਨਸ ਨਾ ਰੱਖਿਆ ਕਰੋ, ਨਾਲ ਤੁਸੀਂ ਵੀ ਸਾਨੂੰ ਉਹੋ ਜਿਹਾ ਸਪੋਰਟ ਕਰੋ ਜਿਵੇਂ ਤੂੰ ਕੀਤਾ ਯਾਰ।
ਹਾਂਜੀ ਭਾਜੀ, ਬਿਲਕੁਲ ਭਾਜੀ। ਹਾਂਜੀ
ਅੱਜ ਤੱਕ ਸਾਨੂੰ ਇੱਕ ਪਰਸੈਂਟ ਦੀ ਵੀ ਇਹ ਤੋਂ ਇਹ ਨਹੀਂ ਹੋਇਆ ਭਾਜੀ ਕੀ, ਕਿਉਂ, ਕਿੰਤੂ ਪਰੰਤੂ, ਜਦ ਕਿ ਸੱਪ ਦਾ ਡੱਸਿਆ ਹੋਇਆ ਸੀ, ਦੁੱਧ ਦਾ ਫੁਕਿਆ ਹੋਇਆ ਸੀ, ਫਿਰ ਵੀ ਯਕੀਨ ਕੀਤਾ।
ਹਾਂਜੀ ਭਾਜੀ,
ਸ਼ੁਕਰ ਉਹ ਮਾਲਕ ਦਾ, ਧੰਨਵਾਦ ਤੁਹਾਡਾ।
ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ।